ਆ ਗਿਆ। ਤਿੰਨ ਸੌ ਅੱਸੀ ਅੱਸੀ ਰੁਪਏ ਸੂਟ ਆ ਗਿਆ ਵੀਰੇ, ਤਿੰਨ ਸੌ ਅੱਸੀ, ਤਿੰਨ ਸੌ ਅੱਸੀ ਰੁਪਏ ਦਾ ਸੂਟ ਆ ਗਿਆ ਵੀਰੇ, ਤਿੰਨ ਸੌ ਅੱਸੀ ਰੁਪਏ ਦਾ, ਤਿੰਨ ਸੌ ਅੱਸੀ ਰੁਪਏ ਦਾ ਸੂਟ ਆ ਗਿਆ, ਬਹੁਤ ਹੀ ਘੱਟ ਰੇਟ ਹੈ ਤੇ।
ਉਹ ਭਾਜੀ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਉਹ ਮੈਨੂੰ ਕੱਪੜੇ ਦਾ ਦੱਸ ਦਿਓ ਕਿਹੜੇ ਐ, ਛਲਾ ਛਲਾ ਮਾਰੀ ਜਾਂਦੇ ਹੋ।
ਵੀਰੇ, ਇਹਨਾਂ ਵਿੱਚ ਆਇਆ ਜਲਪਰੀ।
ਅੱਛਾ, ਤਿੰਨ ਸੌ ਅੱਸੀ।
ਹਾਂਜੀ, ਤਿੰਨ ਸੌ ਅੱਸੀ, ਸਿਮਰ ਸਪਾਰਕਿੰਗ।
ਭਾਜੀ, ਤਿੰਨ ਸੌ ਅੱਸੀ।
ਸਿਮਰ ਕ੍ਰਸ਼।
ਤਿੰਨ ਸੌ ਅੱਸੀ।
ਸਾਰੇ ਹੀ ਡਿਜ਼ਾਈਨ ਨਵੇਂ ਆ ਗਏ ਆਪਣੇ ਕੋਲ। ਤਿੰਨ ਸੌ ਅੱਸੀ ਦਾ ਸੂਟ ਹੈ, ਬਹੁਤ ਹੀ ਡਿਸਕਾਊਂਟ ਤੇ ਮਾਲ ਲੱਗਿਆ ਹੈ, ਲੈਸ ਤੇ ਮਾਲ ਲੱਗਿਆ ਹੈ। ਇਹ ਮਾਲ ਤੁਸੀਂ ਸਕਰੀਨਸ਼ਾਟ ਲਾਜ਼ਮੀ ਲੈਣਾ ਹੈ, ਕਿਉਂਕਿ ਫੇਰ ਨਹੀਂ ਕਹਿਣਾ, ਫੇਰ ਨਹੀਂ ਕਹਿਣਾ ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਰਹਿ ਗਿਆ,
ਤਿੰਨ ਸੌ ਅੱਸੀ ਰੁਪਏ ਦਾ ਪੰਜ ਮੀਟਰ ਸੂਟ ਹੈ, ਪੰਜ ਮੀਟਰ ਸੂਟ। ਉਹ ਕੱਪੜੇ ਸਾਰੇ ਨਵੇਂ ਆ ਰੱਖੋ।
ਸਾਰੇ ਸਟਾਫ ਮਿਲਣਗੇ।
ਬਾਈ ਜਲ
ਪਿਓਰ ਦੇ ਬੇਸ।
ਹੈਂ?
ਆਹ ਦੇਖੋ।
ਪਿਓਰ ਦੇ।
ਇਹ ਐਡੇ ਸੋਹਣੇ ਸੋਹਣੇ ਵੇਸ, ਐਡੇ ਪਿਆਰੇ ਪਿਆਰੇ ਕੱਪੜੇ ਤੁਹਾਨੂੰ ਮਿਲਣ ਜਾ ਰਿਹਾ ਤਿੰਨ ਸੌ ਅੱਸੀ ਰੁਪਏ ਦਾ ਸੂਟ। ਬਾਅਦ ਚ ਐ ਨਹੀਂ ਕਹਿਣਾ ਲੈ ਗਿਆ, ਲੈ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ,
ਰਹਿ ਗਿਆ, ਰਹਿ ਗਿਆ। ਰਹਿ ਗਿਆ, ਰਹਿ ਗਿਆ।
ਅੱਧੇ ਰੇਟਾਂ ਦੀ ਕੁਆਲਿਟੀ ਹੈ, ਬਹੁਤ ਹੀ ਘੱਟ ਰੇਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਹੈ।
ਇੱਕੀ ਦਿਨਾਂ ਦਾ ਮੇਲਾ।
ਮੇਲਾ, ਮੇਲਾ ਲੈ ਜੋ ਹੀ ਲੈ ਗਿਆ।
ਲੈ ਜਾਓ, ਮੇਲਾ ਲੱਗ ਗਿਆ।
ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ, ਲੈ ਗਿਆ, ਲੈ ਗਿਆ, ਰਹਿ ਗਿਆ, ਰਹਿ ਗਿਆ।
ਤਿੰਨ ਸੌ ਅੱਸੀ, ਤਿੰਨ ਸੌ ਅੱਸੀ, ਤੇ ਮਿਲਣਾ ਕਿੱਥੇ ਹੈ?
ਤਿੰਨ ਸੌ ਅੱਸੀ ਰੁਪਏ ਦਾ ਸੂਟ ਹੈ ਵੀਰ ਜੀ।
ਗੋਠੀ ਵਾਲਿਆਂ ਦੇ।
ਵੀਡੀਓ ਲਾਜ਼ਮੀ ਸ਼ੇਅਰ ਕਰਨੀ ਹੈ। ਕਿਉਂ ਸ਼ੇਅਰ ਕਰਨੀ ਹੈ? ਕਿ ਮੇਰੀ ਭੈਣ ਕੋਈ ਬੁਟੀਕ ਵਾਲੀ ਹੈ, ਸਾਡੇ ਕੋਲ ਸੂਟ ਲੈ ਕੇ ਜਾ ਸਕਦੀ ਹੈ। ਤਿੰਨ ਸੌ ਅੱਸੀ ਰੁਪਏ ਦਾ, ਤਿੰਨ ਸੌ ਅੱਸੀ ਰੁਪਏ ਦਾ ਪੰਜ ਮੀਟਰ ਆਲ ਓਵਰ ਸੂਟ। ਸਾਰੇ ਡਿਜ਼ਾਈਨ ਨਵੇਂ, ਸਾਰੇ ਕਲਰ ਨਵੇਂ, ਕਲਰਾਂ ਦੀ ਕੋਈ ਕਮੀ ਨਹੀਂ। ਕੱਪੜਾ ਬਹੁਤ ਸੋਹਣਾ ਹੈ, ਕ੍ਰਸ਼ ਹੈ, ਸਿਮਰ ਹੈ, ਜਲਪਰੀ ਹੈ। ਸਾਰਾ ਰੇਟ ਕਰਦਾ ਤਿੰਨ ਸੌ ਅੱਸੀ ਰੁਪਏ ਦਾ। ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ। ਅਗਰ ਬਾਜ਼ਾਰ 'ਚ ਤੁਹਾਨੂੰ ਕੋਈ ਤਿੰਨ ਸੌ ਅੱਸੀ ਦਾ ਸੂਟ ਦੇ ਦੇ ਆਹ ਕੱਪੜੇ ਦਾ, ਜੋ ਮਰਜ਼ੀ ਫੈਨ ਲਾ ਦਿਓ। ਜੋ ਮਰਜ਼ੀ ਪੰਜ ਪੰਜ ਮੀਟਰ ਦੇ, ਛੇ ਛੇ ਮੀਟਰ ਦੇ ਕੱਪੜੇ।
ਭਾਜੀ, ਮੀਟਰ ਦਿੰਦੇ ਆ, ਮੀਟਰ।